ਦਾ ਕਿੱਥੇ ਦਾ ਕਿਵੇਂ ਰੋਲ ਹੈ?
ਅੱਜ ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਸਰਦਾਰ ਸਿੰਘ ਚਹਿਲ ਜੀ ਦੀ ਆਈਪੀਐਸ ਨੇ, ਐਸਐਸਪੀ ਸੰਗਰੂਰ ਨੇ, ਉਹਨਾਂ ਦੀ ਡਾਇਰੈਕਸ਼ਨ ਤੇ ਪਰਸੋਂ ਨੂੰ ਜੋ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋ ਰਹੀਆਂ, ਉਹਦੇ ਰਿਗਾਰਡਿੰਗ ਅਸੀਂ ਪੂਰੇ ਚੌਕਸ ਹਾਂ। ਬੜਾ ਸਾਡੇ ਸਾਰੇ ਕਿਤੇ ਇੰਤਜ਼ਾਮ ਹੋ ਗਏ ਨੇ ਫੋਰਸ ਵਗੈਰਾ ਦੇ। ਕਿਸੇ ਨੂੰ ਵੀ ਅ, ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਜਿਹੜੇ ਕੋਈ ਬੰਦੇ ਸ਼ਰਾਰਤੀ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਵੀ ਕਰ ਰਹੇ ਹਾਂ ਤੇ ਟੋਟਲੀ ਅਸੀਂ ਪੁਲਿਸ ਹੁਣ ਅੱਜ ਫਲੈਗ ਮਾਰਚ ਸਾਡਾ ਚੱਲ ਰਿਹਾ। ਜਿਵੇਂ ਮੈਂ ਅ, ਮੇਰੇ ਕੋਲ ਹੈਗਾ ਸੰਗਰੂਰ, ਸੁਨਾਮ ਦੇ ਦੋਨੇ ਬਲਾਕ ਤੇ ਛਾਜਲੀ, ਇਹਨਾਂ ਏਰੀਏ 'ਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਅੱਜ ਅਸੀਂ ਹੁਣ ਇੱਥੇ ਕਰ ਰਹੇ ਹਾਂ ਸਦਰ ਦੇ ਏਰੀਏ 'ਚ, ਜਿੱਥੇ ਡੀਐਸਪੀ ਸਾਹਿਬ ਸਾਡੇ ਨਾਲ ਸੁਖਦੇਵ ਸਿੰਘ ਜੀ, ਐਸਐਚਓ ਸਦਰ ਤੇ ਸਿਟੀ ਸਾਰੀ ਫੋਰਸ ਨਾਲ ਅਸੀਂ ਕਰ ਰਹੇ ਹਾਂ। ਪੂਰੇ ਅਸੀਂ ਅਲਰਟ ਹਾਂ।
ਸਰ, ਜੇ ਫੋਰਸ ਦੀ ਗੱਲ ਕਰੀਏ, ਕੋਈ ਫੋਰਸ ਬਾਹਰੋਂ ਵੀ ਮੰਗਾਈ ਗਈ?
ਬਿਲਕੁਲ ਜੀ, ਸਾਡੇ ਕੋਲੇ ਬਾਹਰੋਂ ਵੀ ਸਾਡੇ ਕੋਲੇ ਕਰੀਬ ਹਜ਼ਾਰ ਸਾਡੀ ਅ, ਆਈਆਂ ਨੇ ਫੋਰਸ ਦੇ ਜਵਾਨ ਆਏ ਨੇ। ਅਸੀਂ ਸਾਰੇ ਕਿਤੇ ਇਹ ਚੌਕਸ। ਹੁਣ ਸਾਡੀ ਇਹ ਫਲੈਗ ਮਾਰਚ ਤੋਂ ਬਾਅਦ ਸਾਡੀ ਨਾਕਾਬੰਦੀ ਹੈ ਤੇ ਚੌਵੀ ਘੰਟੇ ਅਸੀਂ ਪੂਰੇ ਫੀਲਡ 'ਚ ਅਸੀਂ ਤੈਨਾਤ ਹਾਂ।
ਹੁਣ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਆਈ ਹੋਵੇ ਜਿਹੜੀ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੀ ਹੋਵੇ ਜਾਂ ਕੁਝ ਇਹੋ ਜਿਹੀ ਗੱਲਬਾਤ?
ਕੋਈ ਸੈਂਸ
ਨਹੀਂ ਨਹੀਂ, ਬਿਲਕੁਲ ਨਹੀਂ। ਅਸੀਂ ਇਸੇ ਲਈ ਫੀਲਡ 'ਚ ਹਾਂ ਵੀ ਜੇ ਕੋਈ ਆਉਂਦੀ ਹੈ ਸ਼ਿਕਾਇਤ, ਅਸੀਂ ਇਮੀਡੀਏਟਲੀ ਉਹ 'ਤੇ ਰਿਐਕਸ਼ਨ ਕਰੀਏ।
ਐਸਪੀ ਸਾਹਿਬ, ਸੈਂਸਿਟਿਵ ਬੂਥ ਕਿੰਨੇ ਰੱਖੇ ਗਏ ਨੇ ਜਿਹਦੇ ਤੇ ਤੁਸੀਂ ਸਮਝਦੇ ਹੋ ਕੁਝ ਹੋ ਸਕਦਾ, ਉਹਦੀ ਸਪੈਸ਼ਲ ਡਿਊਟੀ?
ਸਾਡੇ ਹੈਗੇ ਨੇ ਕੁਛ ਕੁ ਸੈਂਸਿਟਿਵ ਨੇ, ਨਾਨ ਸੈਂਸਿਟਿਵ ਵੀ ਨੇ, ਬਟ ਓਵਰਆਲ ਅਸੀਂ ਕੰਪ- ਸਾਡੇ ਉਸ 'ਚ ਨੇ, ਕਾਬੂ 'ਚ ਨੇ। ਇਹੋ ਜਿਹੀ ਗੱਲ ਨਹੀਂ, ਕਿਤੇ ਵੀ ਅਸੀਂ ਕੋਈ ਹੱਲਾ ਗੋਲਾ ਨਹੀਂ ਹੋਣ ਦੇਵਾਂਗੇ।
ਕਿਹੜੇ ਕੋਈ ਪਿੰਡ ਜਾਂ ਇਲਾਕੇ ਤੋਂ ਲੱਗਦੇ ਹੋਣ ਵੀ ਇਹ ਪਿੰਡ ਪਾਰਟੀਕੂਲਰ ਹੈਗੇ ਆ ਜਿੱਥੇ ਜ਼ਿਆਦਾ ਫੋਰਸ ਡਿਪਲੋਏ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਜਿਵੇਂ ਜੀਓਜ਼ ਦੀ ਉਹਦੀ ਰਾਊਂਡ ਦੀ ਜ਼ਰੂਰਤ ਹੈ, ਵੀ ਕੋਈ ਇਹੋ ਜਿਹੇ ਪਿੰਡ ਜਿਹੜੇ ਆਇਡੈਂਟੀਫਾਈ ਕੀਤੇ ਹੋਣ?
ਐਸੇ ਐਦ ਇੱਦਾਂ ਜੀ, ਸਾਡੇ ਜਿਵੇਂ ਦਸ ਬਲੋਕ ਨੇ, ਦਸ ਬਲੋਕਾਂ ਦੇ ਸਾਡੇ ਇਕੱਲੇ ਇਕੱਲੇ ਡੀਐਸਪੀ ਦੇ ਹੈਗੇ ਨੇ ਬਲੋਕ ਤੇ ਉਹਨਾਂ 'ਤੇ ਤਿੰਨ ਤਿੰਨ 'ਤੇ ਅਸੀਂ ਐਸਪੀ ਸਾਹਿਬ ਲੱਗੇ ਹੋਏ ਆ। ਤੇ ਜਿਵੇਂ ਮੇਰੇ ਕੋਲ ਚਾਰ ਬਲੋਕ ਨੇ, ਦੋ ਸ- ਸੁਨਾਮ ਦੇ ਨੇ, ਇੱਕ ਸਦਰ ਆ ਆਪਣਾ ਹੋ ਗਿਆ ਅ, ਸੰਗਰੂਰ ਦਾ ਹੋ ਗਿਆ, ਇੱਕ ਛਾਜਲੀ ਦਾ ਹੋ ਗਿਆ। ਇੱਦਾਂ ਹੀ ਆਪਣੇ ਨਵਜੀ ਨਵਰੀਤ ਵਿਰਕ ਜੀ ਨੇ, ਤਿੰਨ ਉਹਨਾਂ ਕੋਲ ਨੇ, ਤਿੰਨ ਹੈਗੇ ਨੇ ਅਤਰੀ ਸਾਹਿਬ ਕੋਲੇ, ਉਹਨਾਂ ਕੋਲ ਹੈਗੇ ਨੇ ਸ਼ਾ ਆਪਣਾ ਸ਼ੇਰਪੁਰ ਤੇ ਧੂਰੀ ਤੇ ਭਵਾਨੀਗੜ੍ਹ। ਇੱਦਾਂ ਹੀ ਵ- ਵਿਰਕ ਸਾਹਿਬ ਕੋਲ ਨੇ ਦਿੜਬਾ ਹੋ ਗਿਆ, ਮੂਨਕ ਹੋ ਗਿਆ, ਲਹਿਰਾ ਹੋ ਗਿਆ। ਇਸ 'ਤੇ ਅਸੀਂ ਸਾਡੀ ਪੂਰੀ ਚੌਕਸੀ ਆ, ਕਿਤੇ ਵੀ ਕੋਈ ਸ਼ਰਾਰਤ ਨਹੀਂ ਹੋਣ ਜਾਊ, ਬਿਲਕੁਲ ਪੀਸਫੁਲੀ ਰੱਖਾਂਗੇ।